ਇਹਦੇ ਨਾਲ ਦਾ ਸੇਮ ਰੰਗ ਮਿਲ ਜੂਗਾ।
ਆ ਲਓ ਜੀ, ਸਤਿਗੁਰ ਕਲਾਥ ਤੇ ਫੇਰ ਦੁਬਾਰੇ ਮੇਲਾ ਕਰਤਾ ਜੀ ਸ਼ੁਰੂ ਕੱਪੜੇ ਦੀ ਸੇਲ ਦਾ, ਬਹੁਤ ਸਸਤੇ ਦੇ ਰੇਟਾਂ ਤੇ। ਜਿਵੇਂ ਕੋਈ ਸੂਟ 1000, 500 ਵਾਲੇ ਸਭ ਰੇਟ ਸੇਲ ਲਾਤੀ ਜੀ। ਇਹ ਸਾਰਾ ਮੰਨ ਲਓ ਜਿਵੇਂ ਹੁਣ ਅਸੀਂ ਨੇ ਪਹਿਲਾਂ 25 ਅਪ੍ਰੈਲ ਤੱਕ ਲਾਈ ਤੀ, ਹੁਣ ਪੰਜਵਾਂ ਮਹੀਨਾ ਗਰਮੀ ਮਈ ਦਾ ਮਹੀਨਾ ਹੈ, ਹੁਣ ਇਹਦੇ ਵਿੱਚ ਬਹੁਤ ਸਸਤੇ ਰੇਟਾਂ ਤੇ ਸੇਲ ਮੇਲਾ ਚੱਲੂਗਾ। ਜਿਵੇਂ ਆਹ ਸੂਟ ਤੀ ਬਾਈ, ਆਹ ਲਓ ਜਿਹੜੇ 400-400 ਵਾਲੇ ਸੂਟ ਤੀ, ਜੇ ਕੋਈ ਦੋ ਸੂਟ ਖਰੀਦਦਾ ਕੋਟਨ ਦੇ, ਇਹ 500 ਦੇ ਦੋ ਲਾਵਾਂਗੇ ਜੀ ਅੱਜ। 1000 ਦੇ ਚਾਰ ਸੂਟ ਹੋਣਗੇ ਜੀ। ਦੇਖ ਸਕਦੇ ਹੋ ਕੈਮਰਿਕ ਦੇ, ਜਿਵੇਂ ਆਹ ਦੇਖੋ ਕੈਮਰਿਕ ਦੀ ਸਲਵਾਰ ਹੋਊ ਤੇ ਆਹ ਕਢਾਈ ਵਾਲਾ ਹੋਊ ਜੀ, ਤੇ ਨਾਲ ਇਹ 500 ਦੇ ਦੋ, 1000 ਦੇ ਚਾਰ ਲੱਗਣਗੇ ਜੀ ਮੇਲੇ 'ਚ, ਜੇ ਕਿਸੇ ਨੇ ਖਰੀਦਣ ਹੋਣਾ। ਇਹ ਅਗਲੇ ਮਹੀਨੇ ਸਾਰੀ ਸੇਲ ਚੱਲੂਗੀ। ਜਿਵੇਂ ਆਹ ਕੈਮਰਿਕ ਦੇ ਸੂਟ ਨੇ ਜੀ, ਇਹਨਾਂ ਰੇਟ ਹੈ ਜੀ ਆਮ ਤੌਰ ਤੇ ਸਾਰੇ ਬਾਜ਼ਾਰ 'ਚ ਵੀ ਤੁਸੀਂ ਖਰੀਦ ਰਹੇ ਹੋ ਭੈਣਾਂ, 500-500 ਵਾਲੇ ਸੂਟ ਨੇ ਜੀ ਇਹ। ਜਿਵੇਂ 500 ਰੁਪਏ ਦਾ ਸੂਟ ਅਸੀਂ 500 ਦਾ ਨਹੀਂ ਵੇਚਾਂਗੇ, ਇਹ ਤੁਹਾਨੂੰ ਅਸੀਂ 700 ਦੇ ਦੋ ਦੇਵਾਂਗੇ, 350 ਰੁਪਏ ਦਾ ਸੂਟ ਆ ਕੈਮਰਿਕ ਦਾ। ਇਹਦੇ ਵਿੱਚ ਤੁਸੀਂ ਰੰਗ ਦੇਖ ਸਕਦੇ ਹੋ, 40 ਰੰਗ ਹੋਣਗੇ ਜੀ, ਸਭ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਆ। ਆਹ ਦੇਖੋ ਜੀ, ਐਦਾਂ ਦੇ ਡਿਜ਼ਾਈਨ ਹੋਣਗੇ ਸਾਰੇ, ਬਹੁਤ ਫੈਂਸੀ। ਇਹ 700 ਦੇ ਦੋ ਮਿਲਣਗੇ ਜੀ ਸੂਟ ਆ, ਐਦਾਂ ਦੇ ਸੂਟ ਜੀ। ਇਹ ਕੈਮਰਿਕ ਦੇ ਸੂਟ ਆ, ਇੱਧਰ ਕਰੋ, ਇੱਧਰ ਕਰ, ਸਾਰੇ ਕੈਮਰਿਕ ਦੇ ਸੂਟ ਆ। ਆਹ ਦੇਖੋ ਜੀ, ਇਹ 700 ਦੇ ਦੋ ਹੋਣਗੇ ਜੀ, 350 ਰੁਪਏ ਦਾ ਸੂਟ ਆ। ਇਹ ਜੇ ਜੋੜਾ ਜੋੜਾ ਖਰੀਦਦਾ ਜੀ, 700 ਦੇ ਦੋ। ਆਹ ਲਓ ਜੀ, ਇਹ ਕੈਮਰਿਕ ਚ ਆ ਗਈ ਜੀ। ਜਿਵੇਂ ਆਹ ਦੇਖੋ, ਅੱਜ ਕੱਲ੍ਹ ਬਹੁਤ ਟ੍ਰੈਂਡ ਹੋ ਰਿਹਾ ਜੀ। ਅੱਜ ਕੱਲ੍ਹ ਸ਼ੋਰੂਮਾਂ 'ਚ, ਬਹੁਤ ਵੱਡੇ ਵੱਡੇ ਸ਼ੋਰੂਮਾਂ 'ਚ ਕੱਪੜਾ ਵਿਕ ਰਿਹਾ, ਕੋਈ 700, ਕੋਈ 800, ਕੋਈ ਕਿੰਨੇ ਦਾ, ਕੋਈ ਕਿੰਨੇ ਦਾ। ਅਸੀਂ ਤੁਹਾਨੂੰ ਬਹੁਤ ਸਸਤੇ ਰੇਟਾਂ ਤੇ ਕੱਪੜਾ ਦੇਵਾਂਗੇ ਇਹ। ਇਹਦਾ ਰੇਟ ਕੀ ਹੈ ਜੀ?
ਇਹ ਪਹਿਲਾਂ 1050 ਵਿੱਚ ਜੀ।
ਹੁਣ?
ਦੋ ਲਾ ਦਿਓ 850।
850 ਦਾ ਜੋੜਾ ਲੱਗੂਗਾ ਜੀ ਹੁਣ, 425 ਰੁਪਏ ਦਾ ਸੂਟ ਆ। 850 ਰੁਪਏ ਦਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਆ, ਕਢਾਈ ਵਾਲੀ ਸਲਵਾਰ ਹੋਊ ਜੀ, 850 ਦੇ ਦੋ ਜੀ, 425, 425। ਇਹ ਸਟਾਕ ਦੇਖ ਸਕਦੇ ਹੋ, ਜਿੰਨੇ ਮਰਜ਼ੀ ਸੂਟ ਖਰੀਦ ਲਓ। ਜੇ ਕਿਸੇ ਨੇ 100 ਸੂਟ ਖਰੀਦਣਾ, 50 ਸੂਟ ਖਰੀਦਣਾ, ਜਿੰਨੇ ਮਰਜ਼ੀ ਖਰੀਦੋ ਜੀ। ਐਦਾਂ ਸਲਵਾਰਾਂ ਤੇ ਇਹ ਜੀ 850 ਦਾ ਜੋੜਾ ਹੋਊਗਾ ਜੀ। ਬਹੁਤ ਸਸਤੇ ਰੇਟਾਂ ਤੇ ਸੇਲ ਮੇਲਾ ਜੀ। ਆ ਕੇ ਸੁਨਾਮ ਪਹੁੰਚੋ ਸਤਿਗੁਰ ਕਲਾਥ ਤੇ, ਬਰਮ ਸਿਰਾ ਮੰਦਿਰ ਦੇ ਕੋਲੇ। ਹਾਂ, ਜੇ ਹੋਲਸੇਲ ਚ ਆ, ਹੋਲਸੇਲ ਚ ਹੋਰ ਵੀ ਰਿਆਇਤ ਨਾਲ ਮਿਲ ਸਕਦਾ ਹੈ।
ਲਾ ਦਿਓ ਜੀ 1000 ਰੁਪਏ।
ਅੱਜ ਜਿਵੇਂ ਆਹ ਦੇਖੋ ਜੀ, ਬਲੈਕ ਸੂਟਾਂ ਦਾ ਬਹੁਤ ਟ੍ਰੈਂਡ ਹੋ ਰਿਹਾ ਜੀ। 1000 ਰੁਪਏ ਦਾ ਸੂਟ ਸੀ ਜੀ ਇਹ ਪਹਿਲਾਂ।
ਇਹ ਦੇਖੋ ਜੀ, ਇਹ ਮਾਲ ਆ। ਇਹ ਜਿਹੜੇ ਕਿਸੇ ਨੇ ਅੱਜ ਇਹ 3 ਦਿਨ ਵਾਸਤੇ ਮਾਲ ਖਰੀਦਣਾ ਹੋਵੇ, ਹੋਲਸੇਲ 'ਚ ਖਰੀਦੋ, ਵੇਚਣ ਵਾਸਤੇ ਖਰੀਦੋ, ਰਿਟੇਲ 'ਚ ਖਰੀਦੋ, ਇਹਦਾ ਰੇਟ 3 ਦਿਨ ਹੈ ਜੀ ਸਿਰਫ। ਤੁਸੀਂ ਗਾਹਾਂ ਜੇ 5-7 ਦਿਨ ਨੂੰ ਖਰੀਦੋਗੇ, ਉਹ ਸਾਡੇ ਕੋਲੇ ਉਹ ਨਹੀਂ ਹੈਗਾ। ਤੇ ਸੂਟ ਹੈ ਸਾਡੇ ਕੋਲੇ 100 ਸੂਟ ਹੈ ਜੀ। ਇਹਦਾ ਰੇਟ ਹੈ ਜੀ ਸਿਰਫ
1000 ਦੇ ਤਿੰਨ ਹੀ ਕਰ ਦਿਓ।
1000 ਦੇ ਤਿੰਨ। ਮੈਂ ਭੁਲੇਖਾ ਨਾ ਲੱਗ ਜੇ, ਧਿਆਨ ਕਰ ਲੈ।
ਨਾ, ਕੋਈ ਗੱਲ ਨਹੀਂ, ਲਾ ਦਿਓ ਜੀ।
ਹੈਂ? ਪਹਿਲਾਂ 1050 ਦਾ ਸੀ।
ਇਹ ਆਫ।
1000 ਦੇ ਤਿੰਨ ਜੀ, 3 ਦਿਨਾਂ ਵਾਸਤੇ। ਜਿਵੇਂ 3 ਦਿਨ ਇੱਕ ਇੱਕ ਦਿਨ ਵੰਡਤਾ ਜੀ, 1000 ਦੇ ਤਿੰਨ ਖਰੀਦ ਸਕਦੇ ਹੋ ਜੀ। ਬਲੈਕ ਸੂਟ ਇਹ ਇੱਕ ਤੋਂ ਇੱਕ ਡਿਜ਼ਾਈਨ ਜੀ। ਆਹ ਦੇਖੋ ਜੀ, ਇਹ 3 ਦਿਨ ਵਾਸਤੇ ਹੈ ਜੀ। ਜੇ ਕੋਈ ਆ ਕੇ ਮੰਗੇ ਫਿਰ ਉਸ ਤੋਂ ਬਾਅਦ ਕੋਈ ਨਹੀਂ ਜੀ। ਇਹ ਸਿਰਫ 3 ਦਿਨ ਮੇਲਾ ਚੱਲੂਗਾ ਜੀ। 1000 ਦੇ ਤਿੰਨ ਜੀ। ਆਹ ਲਓ ਜੀ, ਇਹ ਤੁਸੀਂ ਹੋਲਸੇਲ 'ਚ ਵੀ ਖਰੀਦ ਸਕਦੇ ਹੋ, ਰਿਟੇਲ 'ਚ ਵੀ ਖਰੀਦ ਸਕਦੇ ਹੋ। 1000 ਦੇ ਤਿੰਨ। ਇੱਕ ਤੁਹਾਨੂੰ ਆਹ ਲੀਜ ਵੀ ਦਿਖਾਵਾਂਗੇ ਜੀ। ਇਹ ਸੀ ਟੈਕਸ ਦੀ ਲੀਜ ਵੀ ਜੀ ਹੋਊਗੀ ਸਾਡੇ ਕੋਲੇ, ਲੀਜੀ ਬੀਜੀ। ਆਹ ਦੇਖੋ ਜੀ, ਐਦਾਂ ਦੇ ਰੰਗ 15 ਰੰਗ ਨੇ। ਜੇ ਕਿਸੇ ਨੇ ਥਾਨ ਖਰੀਦਣਾ ਬਣਦਾ ਤਾਂ 140 ਰੁਪਏ ਦਾ ਕੁੜਤਾ ਪਜਾਮਾ ਪਊਗਾ ਜੀ, 140 ਰੁਪਏ ਦਾ ਲੀਜੀ ਬੀਜੀ ਦਾ, ਸੀ ਟੈਕਸ ਦਾ, ਦੇਖ ਸਕਦੇ ਹੋ ਜੀ।